ਹਾਂਜੀ ਸਰ, ਵਾਰਡ ਨੰਬਰ 42 ਦੇ ਤੁਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜੀ, ਕੀ ਕਹਿਣਾ ਜੀ, ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦਾ ਰਿਸਪੌਂਸ, ਇਲਾਕੇ ਦੇ ਮਾਹੌਲ ਚਾਲ ਕਿੱਦਾਂ ਦਾ?
ਦੇਖੋ ਜੀ, ਬੜਾ ਵਧੀਆ ਰਿਸਪੌਂਸ ਆ, ਕਾਫੀ ਵੋਟ ਭੁਗਤ ਰਹੀ ਆ, ਲੋਕੀ ਪੋਲਿੰਗ ਕਰਨ ਆ ਰਹੇ ਆ। ਸਾਡੇ ਹੱਕ ਤੇ ਸਾਨੂੰ ਪਤਾ ਲੱਗਣ ਡਿਆ ਸੀ ਕਾਫੀ ਵੋਟਾਂ ਭੁਗਤਦੀਆਂ, ਪਰ ਦੂਸਰੀਆਂ ਪਾਰਟੀਆਂ ਵਾਲੇ ਥੋੜ੍ਹਾ ਜਿਹਾ ਸ਼ਰਾਰਤੀ ਅਨਸਰ ਨਾ ਕੰਮ ਖਰਾਬ ਕਰਨ ਦੀ ਕੋਸ਼ਿਸ਼ ਕਰੇ, ਪਰ ਆਪਾਂ ਹੋਣ ਨਹੀਂ ਦੇਣਾ। ਪੂਰੀ ਕੋਸ਼ਿਸ਼ ਕਿ ਇੱਥੇ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਨਾ ਖਰਾਬ ਹੋਵੇ, ਇਮਾਨਦਾਰੀ ਨਾਲ ਵੋਟਾਂ ਪੈਣ। ਮੈਂ ਤਾਂ ਦੂਜਿਆਂ ਨੂੰ ਵੀ ਇਹ ਅਪੀਲ ਕਰਾਂਗਾ ਕਿ ਸਾਰੇ ਆਪਣੇ ਆਪਣੇ ਹੱਕ ਦੀਆਂ ਵੋਟਾਂ ਲੈਣ, ਨਾ ਕਿ ਇੱਕ ਦੂਜੇ ਨਾਲ ਝਗੜਾ ਕਰਨ। ਹੈਗੇ ਸਾਰੇ ਆਪਣੇ ਹੀ ਆ। ਦੇਖੋ, ਅੱਜ ਲੜਾਂਗੇ, ਕੱਲ੍ਹ ਨੂੰ ਫਿਰ ਇਕੱਠੇ ਹੋਣਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ, ਇਮਾਨਦਾਰੀ ਨਾਲ ਲੜਨ ਆ, ਇਮਾਨਦਾਰੀ ਨਾਲ ਹੀ ਲੜੀਏ।
ਪ੍ਰਸ਼ਾਸਨ ਵੱਲੋਂ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਜੀ?
ਠੀਕ ਹੈ ਜੀ, ਪ੍ਰਸ਼ਾਸਨ ਵੀ ਆਪਣਾ ਸਹਿਯੋਗ ਕਰਨ ਦੀ ਆਪਣਾ ਕੰਮ ਕਰਦੇ ਵੀ ਪ੍ਰਸ਼ਾਸਨ ਵੀ ਜਿਹੜਾ ਉਹਨਾਂ ਦਾ ਬਣਦਾ ਹੈ।
ਜਿਹੜੀ ਵੋਟਿੰਗ ਕਿਸ ਤਰ੍ਹਾਂ ਹੋ ਰਹੀ ਹੈ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਉਤਸ਼ਾਹ ਮਿਲਿਆ?
ਠੀਕ ਹੈ ਜੀ, ਲੋਕੀ ਸਾਰੇ ਨਿਕਲੇ ਘਰੋਂ ਹੋਲੀ। ਦੇਖੋ ਜੀ, ਹਜੇ 12 ਵੱਜ ਗਏ ਆ, ਮੇਰੇ ਹਿਸਾਬ ਨਾਲ ਕਾਫੀ ਹੱਦ ਤੱਕ ਵੋਟਿੰਗ ਹੋ ਗਈ ਹੋਈ ਆ ਤੇ ਥੋੜ੍ਹੇ ਟਾਈਮ ਦੇ ਜਿਹੜੀ ਵੋਟਿੰਗ ਰਹਿ ਗਈ ਹੈ ਬਾਕੀ ਇਹ। ਪਰ ਕਿ ਇੱਕ ਸਾਨੂੰ ਪਰੇਸ਼ਾਨੀ ਆ ਰਹੀ ਆ ਕਿ ਹਰ ਵਾਰਡ ਦੀਆਂ ਵੋਟਾਂ ਵੰਡੀਆਂ ਗਈਆਂ, ਕੋਈ 42 ਦਾ 47 'ਚ ਚਲੇ ਗਿਆ, 47 ਦਾ 43 'ਚ ਚਲੇ ਗਿਆ, ਵੋਟਾਂ ਹੀ ਨਹੀਂ ਲੱਭਦੀਆਂ ਪਈਆਂ ਇਸ ਵਾਰ। ਉਹ ਚੀਜ਼ ਦੀ ਥੋੜ੍ਹੀ ਜਿਹੀ ਸਾਨੂੰ ਪਰੇਸ਼ਾਨੀ ਆਉਂਦੀ ਇਸ ਵੇਲੇ।
ਹਾਂਜੀ ਸਰ, ਜਿਹੜਾ ਅੱਜ ਵੋਟਿੰਗ ਪਾਉਣ ਦਾ ਕੰਮ ਸਵੇਰ ਤੋਂ ਸ਼ੁਰੂ ਹੋ ਚੁੱਕਿਆ, ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਹੈ ਜੀ ਵੋਟਿੰਗ ਪਾਉਣ ਵਿੱਚ?
ਲੋਕਾਂ ਦਾ ਬਹੁਤ ਅੱਛਾ ਰੁਝਾਨ ਹੈ। ਤਕਰੀਬਨ 7 ਵਜੇ ਵੋਟਿੰਗ ਸ਼ੁਰੂ ਹੋ ਚੁੱਕੀ ਸੀ। ਵੈਸੇ ਤਾਂ ਜਿਹੜੇ ਪੋਲਿੰਗ ਏਜੰਟ 6 ਵਜੇ ਹੀ ਪਹੁੰਚਣੇ ਸ਼ੁਰੂ ਹੋ ਗਏ ਸੀ ਸੈਂਟਰਾਂ ਤੇ, ਔਰ ਸਰਕਾਰ ਵੱਲੋਂ ਵੀ ਸਿਕਿਉਰਿਟੀ ਦਾ ਸਹੀ ਇੰਤਜ਼ਾਮ ਹੈ। ਸਾਰੇ ਪੇਪਰ ਪੂਪਰ ਚੈੱਕ ਕਰਕੇ ਹੀ ਅੰਦਰ ਜਾਣ ਦਿੱਤਾ ਜਾਂਦਾ ਹੈ। ਔਰ ਜਿਹੜਾ ਅੰਦਰ ਸਟਾਫ ਲੱਗਾ ਹੈ, ਉਹ ਵੀ ਬੜਾ ਕੋਆਪਰੇਟਿਵ ਸਟਾਫ ਹੈ, ਹਰ ਇੱਕ ਨਾਲ ਮੇਲ ਮਿਲਾਪ ਨਾਲ ਚੱਲ ਰਿਹਾ ਹੈ, ਯਾਨੀ ਕਿ ਜਿਸ ਤਰ੍ਹਾਂ ਸਹੀ ਢੰਗ ਨਾਲ ਵੋਟਿੰਗ ਕਰਾ ਰਿਹਾ, ਕਿਸੇ ਨੂੰ ਮੋਬਾਈਲ ਨਹੀਂ ਅੰਦਰ ਲੈ ਕੇ ਜਾਣ ਦਿੱਤਾ ਜਾ ਰਿਹਾ। ਪੂਰਾ ਬੰਦੋਬਸਤ ਹੈ। ਬਾਹਰ ਵੀ ਜਿਹੜੇ ਆ ਬੂਥਾਂ ਦੇ ਵੀ ਭੀੜਾਂ ਲੱਗੀਆਂ ਹੋਈਆਂ ਨੇ, ਹਰ ਇੱਕ ਦੇ ਸਟਾਲ ਦੇ ਭੀੜ ਅਲੱਗ-ਅਲੱਗ ਲੱਗੀ ਹੈ, ਆਪਣੇ ਆਪਣੇ ਸਮਰਥਕ ਉਹਨਾਂ ਕੋਲ ਆ ਰਹੇ ਨੇ, ਪਰਚੀ ਲੈ ਜਾ ਕੇ ਵੋਟਾਂ ਪਾ ਰਹੇ ਨੇ। ਖੁਸ਼ੀ ਦਾ ਮਾਹੌਲ ਹੈ, ਵਧੀਆ ਮਾਹੌਲ ਚੱਲ ਰਿਹਾ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਦਾ ਟਾਈਮਿੰਗ ਜਿਹੜੀ ਹੈ?
7 ਤੋਂ 4 ਵਜੇ ਤੱਕ ਦੀ ਟਾਈਮਿੰਗ ਹੈ VOTING ਦੀ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਕਿੰਨਾ ਟਾਈਮ ਲੱਗਦਾ ਗਿਣਤੀ ਤੇ, ਘੰਟਾ ਲੱਗ ਜੇ, ਅੱਧਾ ਘੰਟਾ ਲੱਗ ਜੇ, ਤੇ ਨਾਲ ਨਾਲ ਹੀ ਉਹ ਰਿਜ਼ਲਟ ਜਿਹੜੇ ਬੂਥ ਵਾਈਜ਼ ਦੇਣਗੇ। ਬੂਥ ਵਾਈਜ਼ ਤੋਂ ਬਾਅਦ ਫਿਰ ਉਹ ਫਾਈਨਲ ਰਿਜ਼ਲਟ ਦੇਣਗੇ ਪ੍ਰੈਜ਼ਾਈਡਿੰਗ ਅਫਸਰ ਜਿਹੜੇ ਨੇ।
42 ਨੰਬਰ ਵਾਰਡ 'ਚ ਅਕਾਲੀ ਦਲ ਬੜੀ ਖੁਸ਼ੀ ਨਾਲ ਇਲੈਕਸ਼ਨ ਲੜ ਰਿਹਾ ਹੈ। ਸਾਰੇ ਅਕਾਲੀ ਵਰਕਰ ਬੜੇ ਖੁਸ਼ ਨੇ ਕਿ ਅਸੀਂ ਇਹ ਇਲੈਕਸ਼ਨ ਲੜ ਰਹੇ ਹਾਂ। ਪਿਛਲੀ ਇਲੈਕਸ਼ਨ ਦਾ ਬਾਈਕਾਟ ਕੀਤਾ ਸੀਗਾ ਤੇ ਥੋੜੇ ਮਾਯੂਸ ਸੀਗੇ। ਕਾਰਪੋਰੇਸ਼ਨ ਦੀ ਇਲੈਕਸ਼ਨ ਲੜਨ ਨਾਲ ਸਾਡਾ ਜਿਹੜਾ ਵਰਕਰ ਆ ਸਟੈਂਡ ਹੁੰਦਾ ਹੈ, ਕਿਉਂਕਿ ਜ਼ਮੀਨ ਜਿਹੜੀ ਆ ਇੱਥੋਂ ਹੀ ਬਣਦੀ ਹੈ ਵਰਕਰ ਦੀ ਕਾਰਪੋਰੇਸ਼ਨ ਦੇ ਇਲੈਕਸ਼ਨ ਤੋਂ। ਤੇ ਬੜੇ ਵਧੀਆ ਢੰਗ ਨਾਲ ਇਲੈਕਸ਼ਨ ਲੜ ਰਹੇ ਆ, ਬੜੇ ਟੈਕਨੀਕਲ ਢੰਗ ਨਾਲ ਲੜ ਰਹੇ ਆ, ਵਧੀਆ ਰਿਜ਼ਲਟ ਦਵਾਂਗੇ। ਸਾਡੇ ਵਰਕਰ ਸਾਹਿਬਾਨ ਸਾਹਿਬ ਬਹੁਤ ਸਹਿਯੋਗ ਕਰ ਰਹੇ ਨੇ, ਬੜੇ ਖੁਸ਼ੀ ਦਾ ਮਾਹੌਲ ਉਹਨਾਂ 'ਚ।
ਸਰ, ਜਿਹੜੀ ਅੱਜ ਵੋਟਿੰਗ ਪਾਉਣ ਦਾ ਕੰਮ ਸ਼ੁਰੂ ਹੋ ਰਿਹਾ, ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਮਿਲ ਰਿਹਾ ਜੀ?
ਵੇਖੋ ਜੀ, ਤੁਸੀਂ ਵੇਖ ਲਓ, ਤੁਸੀਂ ਪੁੱਛ ਕੇ ਵੇਖ ਲਓ, ਸਾਡੇ ਨਾਲ ਪੂਰੀ ਵੋਟ ਤਕੜੇ ਹੋ ਕੇ ਲੱਗੇ ਆ ਤੇ ਵੋਟ ਪੋਲ 5 550 ਹੋ ਗਈ ਆ ਤੇ 1000 1200 ਦੀ ਜਿੱਤੇ ਆਏ ਆ, ਘੰਟੇ ਡੇਢ ਘੰਟੇ ਚ ਭੁਗਤਾ ਦੇਣੀ ਆ। ਅਸੀਂ ਤੇ ਲੋਕਾਂ ਦੇ ਪਿਆਰ ਨਾਲ ਵੋਟ ਲੈਣੀ ਆ, ਅਸੀਂ ਕਿਸੇ ਨਾਲ ਲੜ ਕੇ ਨਹੀਂ ਲੈਣੀ।
ਪ੍ਰਸ਼ਾਸਨ ਵੱਲੋਂ ਜਿਹੜੇ ਕਿਸ ਤਰ੍ਹਾਂ ਦਾ ਸਹਿਯੋਗ ਮਿਲ
ਦੇਖੋ ਜੀ, ਬਹੁਤ ਵਧੀਆ ਮਿਲ ਰਿਹਾ, ਕੋਈ ਕਿਸੇ ਨਾਲ ਧੱਕਾ ਮੁੱਕੀ ਨਹੀਂ ਹੁੰਦੀ, ਬੜੇ ਪਿਆਰ ਨਾਲ ਸਭ ਚੱਲਣ ਡਿਆ।
ਨਗਰ ਨਿਗਮ ਦਾ ਚੋਣਾਂ ਦਾ ਜਿਹੜਾ ਮੈਦਾਨ ਜਿਹੜਾ ਪੱਕ ਚੁੱਕਾ ਹੈ, ਵੋਟਾਂ ਦੀ VOTING ਹੋ ਰਹੀ ਹੈ। ਅੱਜ ਨਿਊ ਫਲਾਵਰ ਸਕੂਲ ਵਿਖੇ ਆਪਾਂ ਪਹੁੰਚੇ ਹਾਂ, ਜਿਹੜੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਪਹੁੰਚੇ ਨੇ, ਕਾਂਗਰਸ ਦੇ, ਆਮ ਆਦਮੀ ਪਾਰਟੀ, ਬੀਜੇਪੀ, ਹਰ ਇੱਕ ਪਾਰਟੀ ਦੇ ਨੁਮਾਇੰਦੇ ਜਿਹੜੇ ਪਹੁੰਚੇ ਨੇ। ਪੁਲਿਸ ਪ੍ਰਸ਼ਾਸਨ ਵੀ ਇੱਥੇ ਜਿਹੜਾ ਆਪਣੇ ਪ੍ਰਸ਼ਾਸਨ ਜਿਹੜਾ ਡਿਊਟੀ ਦੇ ਰਿਹਾ ਵਾ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਪ੍ਰਸ਼ਾਸਨ ਦੇ ਨਾਲ। ਸਰ, ਹਾਂਜੀ, ਇੱਥੇ ਸਾਰੀਆਂ ਪਾਰਟੀਆਂ ਪਹੁੰਚੀਆਂ ਨੇ, ਕਿੱਦਾਂ ਮੈਨੇਜਮੈਂਟ ਤੁਸੀਂ ਕਰ ਰਹੇ ਜੀ? ਮੌਜੂਦਾ ਪ੍ਰਸ਼ਾਸਨ ਵੱਲੋਂ ਕੀ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਤੁਹਾਨੂੰ ਕਮਿਸ਼ਨਰ ਸਾਹਿਬ ਵੱਲੋਂ?
ਅਸੀਂ ਆਪਣੇ ਸੀਨੀਅਰ ਅਫਸਰਾਂ ਵੱਲੋਂ ਮਿਲੀਆਂ ਹਦਾਇਤਾਂ ਮੁਤਾਬਕ ਡਿਊਟੀ ਕਰ ਰਹੇ ਹਾਂ। ਜੋ ਵੀ ਕੋਈ ਵਾਧਾ ਘਾਟਾ ਆਊਗਾ, ਉਹਨੂੰ ਵੇਖਾਂਗੇ ਅਸੀਂ।
ਲੋਕਾਂ ਵੱਲੋਂ ਜਿਹੜੇ VOTING ਦਾ ਕਿਸ ਤਰ੍ਹਾਂ ਦਾ ਰੁਝਾਨ ਹੈ?
ਵੋਟਿੰਗ ਬੜੀ ਵਧੀਆ ਸ਼ਾਂਤੀਪੂਰਨ ਚੱਲ ਰਹੀ ਹੈ ਜੀ।
ਠੀਕ ਹੈ, Ankhi Punjab TV ਦੀ ਖਾਸ ਰਿਪੋਰਟ।